ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Nangal ਦੇ ਰਹਿਣ ਵਾਲੇ ਸਮਾਜ ਸੇਵੀ ਸਚਿਨ ਵੱਲੋਂ ਇੱਕ ਮਾਤਾ ਨੂੰ ਉਸਦੇ ਪਰਿਵਾਰ ਦੇ ਨਾਲ ਮਿਲਾ ਕੇ ਇਨਸਾਨੀਅਤ ਦੀ ਮਿਸਾਲ ਪੇਸ਼ ਕੀਤੀ ਹੈ। ਦੱਸ ਦਿੰਦੇ ਹਾਂ ਕਿ ਇੱਕ ਬਜ਼ੁਰਗ ਮਹਿਲਾ ਜੋ ਕਿ ਸਹਾਰਨਪੁਰ ਤੋਂ ਰਹਿਣ ਵਾਲੀ ਸੀ, ਉਹ 13 ਦਸੰਬਰ ਨੂੰ ਪੀਜੀਆਈ ਚੰਡੀਗੜ੍ਹ ਤੋਂ ਗੁੰਮ ਹੋ ਜਾਂਦੀ ਹੈ ਅਤੇ ਮਾਨਸਿਕ ਤੌਰ ਤੇ ਪਰੇਸ਼ਾਨ ਹੋਣ ਦੇ ਚੱਲਦੇ ਹੋਏ ਉਹ nangal ਵਿਖੇ ਪਹੁੰਚ ਜਾਂਦੀ ਹੈ ਤੇ 18 ਦਸੰਬਰ ਨੂੰ ਮਹਿਤਪੁਰ ਵਿਖੇ ਸਥਿਤ ਮਾਨਵ ਅਧਿਕਾਰ ਬ੍ਰਿਧ ਆਸ਼ਰਮ ਵਿਖੇ ਉਸ ਬਜ਼ੁਰਗ ਮਾਤਾ ਨੂੰ ਰੱਖਿਆ ਜਾਂਦਾ ਹੈ। ਵਧੇਰੇ ਜਾਣਕਾਰੀ ਦਿੰਦੇ ਹੋਏ ਸਚਿਨ ਨੇ ਦੱਸਿਆ ਕਿ ਬਜ਼ੁਰਗ ਮਾਤਾ ਦਾ ਪਰਿਵਾਰ ਉਸ ਨੂੰ ਲੱਭਦਾ ਹੋਇਆ nangal ਦੇ ਵਿੱਚ ਫਿਰਦਾ ਰਿਹਾ, ਪਰ ਉਹਨਾਂ ਨੂੰ ਮਾਤਾ ਦਾ ਪਤਾ ਨਹੀਂ ਲੱਗ ਸਕਿਆ, ਜਿਸ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਰਾਹੀਂ ਪਤਾ ਲਗਾਇਆ ਕਿ ਮਾਤਾ ਦਾ ਪਰਿਵਾਰ ਸਹਾਰਨਪੁਰ ਦੇ ਵਿੱਚ ਰਹਿੰਦਾ ਹੈ। ਜਿਸ ਤੋਂ ਬਾਅਦ ਸਚਿਨ ਦੇ ਪ੍ਰਯਾਸਾਂ ਦੇ ਚੱਲਦੇ ਹੋਏ ਮਾਤਾ ਦੇ ਪਰਿਵਾਰ ਨੇ ਸਚਿਨ ਦੇ ਨਾਲ ਸੰਪਰਕ ਕੀਤਾ ਤੇ ਅੱਜ ਮਾਤਾ ਦਾ ਪਰਿਵਾਰ ਉਸ ਨੂੰ ਲੈਣ ਦੇ ਲਈ nangal ਵਿਖੇ ਪਹੁੰਚਿਆ ਤੇ ਜਿਸ ਤੋਂ ਬਾਅਦ ਸਚਿਨ ਵੱਲੋਂ ਉਹਨਾਂ ਨੂੰ ਨਾਲ ਲੈ ਕੇ ਮਹਿਤਪੁਰ ਵਿਖੇ ਮਾਨਵ ਅਧਿਕਾਰ ਬ੍ਰਿਧ ਆਸ਼ਰਮ ਵਿਖੇ ਮਾਤਾ ਨੂੰ ਉਹਨਾਂ ਦੇ ਹੈਂਡਓਵਰ ਕਰ ਦਿੱਤਾ। ਇਸ ਮੌਕੇ ਉੱਤੇ Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਸਚਿਨ ਨੇ ਕੀ ਕੀ ਜਾਣਕਾਰੀ ਦਿੱਤੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਜਿਹਾ ਪਹਿਲਾ ਮਾਮਲਾ ਨਹੀਂ ਹੈ ਕਿ ਸਚਿਨ ਵੱਲੋਂ ਵਿਛੜੇ ਹੋਏ ਪਰਿਵਾਰਾਂ ਨੂੰ ਮਿਲਾਇਆ ਹੋਵੇ। ਇਸ ਤੋਂ ਪਹਿਲਾਂ ਵੀ ਸਚਿਨ ਦੇ ਪ੍ਰਯਾਸਾਂ ਦੇ ਚੱਲਦੇ ਹੋਏ ਕਈ ਪਰਿਵਾਰ ਦੇ ਮੈਂਬਰਾਂ ਨੂੰ ਉਹਨਾਂ ਦੇ ਲਾਪਤਾ ਹੋਏ ਮੈਂਬਰ ਮਿਲ ਚੁੱਕੇ ਹਨ। Nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ये माता जी, माता जी, कहाँ से आए थे आप बताओ?
काशीपुर।
काशीपुर है?
काशीपुर।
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 ਠੀਕ ਹੈ ਜੀ। ਕਾਸ਼ੀਪੁਰ ਕਿੱਥੇ ਹੈ ਜੀ? ਸਹਾਰਨਪੁਰ।
ਹਾਂ।
ਇਹ ਮਾਤਾ ਜੀ ਕਾਫੀ ਦਿਨਾਂ ਤੋਂ ਗੁਆਚੇ ਸੀਗੇ। ਦੇਖੋ ਕਿ ਲਗਭਗ ਕਹਿ ਰਹੇ ਕਿ 14 ਤਰੀਕ ਦਸੰਬਰ ਮੰਥ ਦੀ, ਔਰ ਇੱਕ ਹਫਤਾ ਹੋ ਗਿਆ। ਅੱਜ ਡਿਸਟ੍ਰਿਕਟ ਊਨੇ ਦੇ ਵਿੱਚ ਇੱਕ ਆਸ਼ਰਮ ਹੈਗਾ, ਉਹ ਅੰਕਲ ਜੀ ਸੰਸਥਾ ਚਲਾਉਂਦੇ ਆ ਜੀ ਇਹ।
ਬਿਰਧ ਆਸ਼ਰਮ ਚੜ੍ਹਤਗੜ੍ਹ।
ਬਿਰਧ ਆਸ਼ਰਮ ਚੜ੍ਹਤਗੜ੍ਹ ਵੱਲੋਂ, ਠੀਕ ਹੈ ਜੀ। ਤੇ ਇਹਨਾਂ ਕੋਲ ਰਹਿੰਦੇ ਸੀਗੇ, ਸਾਨੂੰ ਪਤਾ ਲੱਗਿਆ ਜੀ। ਤੇ ਉਸ ਤੋਂ ਬਾਅਦ ਆ ਇਹਨਾਂ ਦੇ ਰਿਲੇਟਿਵ ਆਏ ਆ ਜੀ। ਭਾਈ, ਕਿੱਥੋਂ ਆਏ ਤੁਸੀਂ?
गनौली से आए जी।
गनौली से आए हो आप, है ना? तो आपके ये क्या लगते हैं?
हमारे दादी।
दादी, ये इनके दादी लगते हैं। ਔਰ ਇਹ ਰੇਲਵੇ ਡਿਪਾਰਟਮੈਂਟ ਤੋਂ ਸੀਗੇ, ਜਿਹੜੇ ਇਹਨਾਂ ਦੇ ਪਹਿਲੇ ਬੇਟੇ ਆਏ ਸੀਗੇ, ਪੂਰਾ nangal ਇਹਨਾਂ ਨੇ ਘੁਮਾਇਆ, ਉਹਨਾਂ ਨੂੰ ਤਲਾਸ਼ੀ ਦਵਾਈ ਕਿ ਕਿੱਥੇ ਕਿੱਥੇ ਲੱਭ ਸਕਦੇ, ਨਹੀਂ ਲੱਭੇ। ਭਾਈ, ਤੁਸੀਂ ਦੱਸੋ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਨੂੰ ਭਾਜੀ ਇਹਨਾਂ ਦੇ ਬੇਟੇ ਮਿਲੇ ਸੀਗੇ nangaldam station ਤੇ, ਘੁੰਮ ਰਹੇ ਸੀਗੇ, ਪਰੇਸ਼ਾਨ ਸੀਗੇ। ਮੈਂ ਕਿਹਾ ਜੀ ਕੀ ਦਿੱਕਤ ਹੈ? ਕਹਿੰਦੇ ਸਾਡੇ ਮਾਤਾ ਜੀ ਗਵਾਚ ਗਏ ਆ।
ਠੀਕ ਹੈ ਜੀ।
ਤੇ ਮੈਂ ਕਿਹਾ ਜੀ ਮੈਨੂੰ ਫੋਟੋ ਭੇਜੋ ਤੁਸੀਂ ਉਹਨਾਂ ਦੀ, ਤੇ ਮੈਂ ਟਰਾਈ ਕਰੂੰਗਾ ਇਹਨਾਂ ਨੂੰ।
ਠੀਕ ਹੈ ਜੀ।
ਫਿਰ ਉਹ 3-4 ਦਿਨ ਇੱਥੇ ਰਹੇ ਜੀ, ਮੈਂ ਉਹਨਾਂ ਨਾਲ ਘੁੰਮਦਾ ਰਿਹਾ 3-4 ਦਿਨ।
ਠੀਕ ਹੈ ਜੀ।
ਹਾਂਜੀ, ਤਾਂ ਮਿਲੇ ਨਹੀਂ, ਫਿਰ ਉਹ ਕੱਲ ਰਾਤੀ ਚੱਲ ਗਏ ਸੀਗੇ।
ਚਲੋ ਅੱਜ ਮਿਲ ਗਏ ਪਰਿਵਾਰ।
ਅੱਜ ਮਿਲ ਗਏ, ਅੱਜ ਮਿਲ ਗਏ ਮਾਤਾ ਜੀ।
ਠੀਕ ਹੈ ਜੀ। ਤੇ ਆਪਾਂ ਆਸ਼ਰਮ ਵਾਲਿਆਂ ਨਾਲ ਵੀ ਗੱਲ ਕਰਦੇ ਹਾਂ ਜੋ ਸੰਸਥਾ ਚਲਾਉਂਦੇ ਆ। ਤੁਸੀਂ ਦੱਸੋ ਜੀ।
ਹਾਂ, ਇਹ ਸਾਡੇ ਪਾਸ ਨਾ ਐਕਚੁਅਲੀ 18 ਤਰੀਕ ਰਾਤ ਨੂੰ।
18 ਤਰੀਕ ਰਾਤ।
ਰਾਤ ਨੂੰ ਮਹਿਤਪੁਰ police ਚੌਕੀ ਨੇ ਸਾਨੂੰ ਹੈਂਡਡ ਓਵਰ ਕੀਤਾ ਨਾ।
ਓਕੇ ਜੀ।
ਤਾਂ ਉਸ ਟਾਈਮ ਤਾਂ ਕੋਈ ਟ੍ਰੇਸੇਬਿਲਟੀ ਥੀ ਨਹੀਂ ਵੀ ਕਿੱਥੇ ਐਕਚੁਅਲ ਘਰ ਹੈ, ਕਿੱਥੇ ਨਹੀਂ।
ਠੀਕ ਹੈ ਜੀ।
ਫਿਰ ਕੁਝ ਤੁਹਾਡੀ ਉਹਦੇ ਥਰੂ ਨਿਕਲੇ, ਪਿਓਰ ਰੂਟਸ ਜਿਹੜੀ ਐਨਜੀਓ ਚਲਾਉਂਦੇ ਆ, ਉਹਦੇ ਥਰੂ।
ਹਾਂਜੀ, ਹਾਂਜੀ। जाओगे घर? वापस तो नहीं आना यहाँ पे?
आऊंगी पर कल को।
कल को आना है फिर?
कुछ ले काम नहीं इसका। हमारा जाना खुशी थी।
चलो, खुशी थी।
काहे को आना कल? अच्छा लग रहा है यहाँ पे? अच्छा लग रहा है?
हाँ, और
क्या? क्यों? अच्छा क्यों लग रहा?
बढ़िया सब रहने का।
हैं?
तो पूछ भी
अच्छा क्यों लग रहा?
अच्छा, ठीक है, ठीक है, बढ़िया। अभी उधर रहना है, फिर जब
कैसे लगे बंदे यहाँ के?
जहाँ वैसे घूमने आते हैं ना, फिर आना घूमने।
हैं?
बढ़िया लगे।
ये देखो, ये कौन है? ये जानते हैं इनको?
मैं क्या
ਬੰਦਾ ਹੈ ਜਿਹਦਾ ਕੋਈ ਬਾਕੀ ਅੱਗੇ ਪਿੱਛੇ ਨਹੀਂ ਹੈ, ਕੋਈ ਸਹਾਰਾ ਨਹੀਂ ਹੈ, ਤਾਂ ਉਹ ਇੱਥੇ ਸਾਡੇ ਪਾਸ ਆ ਸਕਦਾ ਹੈ।
ਸੋ ਦੇਖੋ, ਮੈਂ ਪਿਓਰ ਰੂਟਸ ਵੱਲੋਂ ਵੀ ਬੇਨਤੀ ਕਰਦਾ ਹਾਂ ਤੇ ਆਪਣੇ nangal ਵੱਲੋਂ ਵੀ ਬੇਨਤੀ ਕਰਦਾ ਕਿ ਇਦਾਂ ਦੇ ਜਿਹੜੇ ਆਸ਼ਰਮ ਖੁੱਲੇ ਹੋਏ ਆ, ਬ੍ਰਿਧ ਆਸ਼ਰਮ, ਇੱਕ ਕਿੰਨੀ ਕੁ ਵਧੀਆ ਸੰਸਥਾ ਹੈ ਕਿ ਦੇਖੋ ਜੀ, ਇੱਕ ਇੱਥੇ ਜੇ ਮਾਂ ਇੱਥੇ ਆਈ ਹੈ ਤੇ ਅੱਜ ਲੱਭ ਵੀ ਗਈ, ਉਹਦਾ ਪਰਿਵਾਰ ਵੀ ਲੱਭ ਗਿਆ। ਅਗਰ ਰਸਤੇ 'ਚ ਇਹ ਚੀਜ਼ਾਂ ਨਾ ਹੋਣ ਤਾਂ ਸ਼ਾਇਦ ਬਿਰਧ ਆਸ਼ਰਮ ਨਾ ਹੋਣ ਤਾਂ ਗਲੀਆਂ 'ਚ ਭਟਕਣ, ਕੋਈ ਕਿਸੇ ਨੂੰ ਪੁੱਛਦਾ ਨਹੀਂ ਹੈ। ਔਰ ਮੈਂ ਧੰਨਵਾਦ ਕਰਦਾ ਆਸ਼ਰਮ ਵਾਲਿਆਂ ਨਾਲ ਵੀ, ਜਿਨ੍ਹਾਂ ਨੇ 3 ਜਾਂ 4-5 ਦਿਨ ਤੋਂ ਲਗਾਤਾਰ ਇਹਨਾਂ ਨੂੰ ਆਪਣੇ ਕੋਲ ਰੱਖਿਆ ਹੋਇਆ ਸੀਗਾ, ਤਿੰਨ ਟਾਈਮ ਖਾਣਾ ਖਿਲਾਇਆ। ਸੋ ਇੱਕ ਵਾਰ ਤੋਂ ਮੈਂ ਫੇਰ ਅੰਕਲ ਤੁਹਾਡਾ ਵੀ thank you ਕਰਦਾ ਜੀ।
ਸਾਰਿਆਂ ਦਾ thank you ਜੀ, ਸਾਰਿਆਂ ਦਾ ਬਹੁਤ ਬਹੁਤ ਸਹਿਯੋਗ।
सो भी आपको कैसा लग रहा है, आप बताओ, आपके रिश्तेदार मिल गए, कब से गुआचे?
बहुत खुशी हो रही
है। खुशी हो रही है। कहाँ से गुम हुए थे ये?
ये तो चंडीगढ़ से।
चंडीगढ़ से?
मेरे तो यहाँ साइड में तो क्या पुल के तले नहीं।
अच्छा जी।
सरकारी अस्पताल।
ठीक है।
उसमें से।
आप जानते हो इनको?
हाँ, वो पता नहीं हो।
पता है।
दोसा हो।
अच्छा, अच्छा, ठीक है। ਠੀਕ ਹੈ, so thank you very much. ਬਿਲਕੁਲ ਦੱਸੋ ਆਪਣਾ ਅੰਕਲ ਜੀ, ਤੁਹਾਨੂੰ ਕਿਹੜੇ ਕਿਹੜੇ ਬੰਦੇ ਇਦਾਂ ਮਿਲੇ ਆ ਜਿਨ੍ਹਾਂ ਦੇ ਥਰੂ ਇਹ ਅੱਜ ਆਂਟੀ ਦਾ ਪਤਾ ਲੱਗਿਆ ਕਿ?
पहले तो ਅਸੀਂ police ਡਿਪਾਰਟਮੈਂਟ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ।
ਓਕੇ ਜੀ।
क्योंकि उन्होंने हमारे सपोर्ट की थी ताकि इनकी रात काट सके, कहीं जा नहीं सकती थी।
ਬਿਲਕੁਲ ਜੀ, ਬਿਲਕੁਲ ਜੀ।
फिर उसके बाद आप लोग pure Pure roots चलाते हैं जो आप, उनके द्वारा आप यहाँ आए तो हमने आपको बताया कि ऐसे ऐसे आइए, आपने अपने जरिए से इनको उसमें अपने ग्रुप में डाला, जिसकी वजह से ये दिखे।
Pure Roots।
दूसरे हमारे वाले, महादेव ग्रुप वाले हैं कि मतलब इन्होंने nangal से इनके रिलेटिव घूम रहे थे कहीं, तो इनको मिले, उन्होंने इनको गाइड करके तो यहाँ हमारे आश्रम में आए हैं।
रेलवे डिपार्टमेंट।
तो हम चाहते हैं कि ऐसे किसी के साथ ना हो, है ना? तो हम खैर हम तो हमारा सौभाग्य है कि हमारे को ऐसे लोगों के भी सेवा करने का मौका मिला है। पर हम माता जी ये बोलना चाह रहे हैं कि कभी मतलब बिना किसी को बताए इधर उधर नहीं जाना, क्योंकि आपको पता कि कितने परेशान होते हैं।
जो जुड़ा आपके साथ सब परेशान।
ये तो हमारा जो एडमिनिस्ट्रेशन है ना हमारा, उसकी वजह से ये मतलब हमारे को मौका मिला जाना।
ਅੰਕਲ ਜੀ, ਤੁਹਾਡੇ ਇੱਥੇ ਆਸ਼ਰਮ ਕਿੰਨੇ ਵਜੇ ਆਏ ਸੀਗੇ ਸ਼ਾਮ ਨੂੰ? ਕੌਣ ਲੈ ਕੇ ਆਇਆ ਸੀਗਾ ਇਹਨਾਂ ਨੂੰ?
10:45 पे।
10:45 ਰਾਤ को?
रात को, हाँ।
Okay, police department.
हाँ जी, हाँ जी।
ठीक है जी, उन्होंने भी अपनी तरफ से
मैडम, सुषमा मैडम है वहाँ इंचार्ज, वो लेके आए थे उनको। फिर उन्होंने वो बोले कि हम ट्रेस करते हैं। उन्होंने भी इधर उधर ट्रेस अपने उनके ग्रुप में दिया, अपने डिपार्टमेंट के थ्रू कोशिश करके तब आप सभी लोगों को मतलब ये इनके रिश्तेदार मिले हैं और कल सुबह मेरे ख्याल चल देगी। वैसे अभी तो जाने को तैयार है, तो देखते हैं अभी क्या कहते हैं। बाकी आप लोगों को सबको धन्यवाद।
धन्यवाद, धन्यवाद। ठीक है।